ਰੱਜੇ ਹੋਏ ਰਾਜ ਕਰਦੇ, ਭੁੱਖਿਆਂ ਤੋਂ ਨਹੀਂ ਹੁੰਦਾ। ਉਹਨੇ ਨਾਮ ਮੰਗਿਆ, ਇੰਨਾ ਪਿਆਰ ਕਰਦਾ ਰਿਹਾ ਗੁਰੂ ਕੇ ਰਾਗੀ ਸਿੰਘਾਂ ਨਾਲ, ਗ੍ਰੰਥੀ ਸਿੰਘਾਂ ਨਾਲ, ਘਰੇ ਚੱਲ ਜਾਂਦਾ ਸੀ। ਕਹਿੰਦਾ ਸਾਡੇ ਰਾਜ ਦਾ ਕੀ ਫਾਇਦਾ ਜੇ ਮਹਾਰਾਜ ਦੇ ਕੀਰਤਨੀਏ ਦਾ ਘਰ ਕੱਚਾ ਹੋਵੇ। ਆਖੋ ਸਤਨਾਮ। ਉਹ ਵੱਖਰੀ ਗੱਲ ਵੀ ਉਹ ਕੀਰਤਨੀਏ ਸਾਡੇ ਵਰਗੇ ਨਹੀਂ ਸੀ। ਆ ਤੀਜੇ ਕੁ ਦਿਨ ਬਹਾ ਕੇ ਨਾ ਆ ਇੰਟਰਵਿਊ ਕਰਨ ਵਾਲੇ ਪਤਾ ਨਹੀਂ ਕਿੰਨੇ ਰਾਗੀ ਗ੍ਰੰਥੀ ਰੋਂਦਾ ਆ ਤੇ ਲੋਕ ਹੱਸਦੇ, ਦੂਜੇ ਧਰਮਾਂ ਵਾਲੇ ਗੁੱਸਾ ਨਾ ਕਰਿਓ, ਲਾਈਵ ਚੱਲਦਾ। ਕਦੇ ਕੋਈ ਪੰਡਤ ਰੋਂਦਾ ਵੇਖਿਆ? ਬੋਲੋ ਵਾਹਿਗੁਰੂ। ਤੁਹਾਡੇ ਕੋਲ ਮੋਬਾਈਲ ਹੈ, ਕਦੇ ਕੋਈ ਪੰਡਤ ਰੋਂਦਾ ਆਇਆ ਹੋਵੇ ਪੱਤਰਕਾਰ ਕੋ ਕਿ ਮੈਨੂੰ ਕੁਝ ਦਿੰਦੇ ਨਹੀਂ ਮੇਰੇ ਆਪਣੇ, ਮੇਰਾ ਘਰ ਕੱਚਾ, ਮੇਰੇ ਬੱਚੇ ਪੜ੍ਹਾਉਣ, ਮੇਰੀਆਂ ਧੀਆਂ ਵਿਆਹੁਣ ਵਾਲੀਆਂ, ਕਦੇ ਵੀਡੀਓ ਨਹੀਂ ਆਈ। ਕਦੇ ਕੋਈ ਕਾਜੀ ਰੋਂਦਾ ਆਇਆ ਹੋਵੇ, ਕਈ ਕੋਈ ਮੁੱਲਾ ਆਇਆ ਹੋਵੇ, ਕਦੇ ਕੋਈ ਈਸਾਈਆਂ ਦਾ ਪਾਸਟਰ ਰੋਇਆ ਹੋਵੇ ਵੀ ਮੈਂ, ਮੈਂ ਗਰੀਬ ਆ। ਕੱਲੀ ਤੇ ਕੱਲੀ ਵੀਡੀਓ ਕਿਹਦੀ ਮਿਲਦੀ ਹੈ? ਸਾਡੀ। ਕਿੱਡੀ ਸ਼ਰਮ ਵਾਲੀ ਗੱਲ ਹੈ। ਜਿਹੜੀ ਕੌਮ ਨੇ ਵਰਲਡ ਤੇ ਝੰਡੇ ਗੱਡੇ ਹੋਣ, ਜਿਨ੍ਹਾਂ ਦੇ ਕੁੱਤਿਆਂ ਦੇ ਗਲ 'ਚ ਸੋਨੇ ਦੇ ਪਟੇ ਪਏ ਹੋਣ, ਕੋਈ ਲਾਵੇ ਨਾ, ਅੱਜ ਉਸ ਕੌਮ ਦਾ ਵਜ਼ੀਰ ਰੋਵੇ ਤੇ ਐਵੇਂ ਨਹੀਂ ਕੋਈ ਰੋਂਦਾ। ਕਿਸੇ ਦਾ ਜੀ ਨਹੀਂ ਕਰਦਾ ਵੀ ਲੋਕ ਮੇਰੀ ਵੀਡੀਓ ਵੇਖਣ ਤੇ ਅਰਬ ਲੋਕਾਂ 'ਚ ਮੇਰੇ ਬੱਚੇ ਆ ਭਲਕੇ, ਮੇਰੀਆਂ ਧੀਆਂ ਪੁੱਤ ਆ, ਇਹਨਾਂ ਨੂੰ ਕੋਈ ਆਖੂ ਤੁਹਾਡਾ ਪਿਓ ਰੋਂਦਾ ਸੀ ਵੀਡੀਓ 'ਚ, ਕੀ ਪਤਾ ਕਿੰਨਾ ਕੁ ਦੁਖੀ ਹੋਊ ਕੋਈ। ਕਮੀਆਂ ਸਾਡੀਆਂ।